ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਦੀਵਾਲੀ ਦੋ ਹਜ਼ਾਰ ਪੱਚੀ, ਦੀਵਾਲੀ ਦੇ ਪਟਾਕੇ ਚਲਾਉਣ ਦਾ ਸਮਾਂ ਤੈਅ, ਦੀ ਉਲੰਘਣਾ ਕਰਨ ਤੇ ਕੀਤੀ ਜਾਵੇਗੀ ਇਹ ਕਾਰਵਾਈ। ਪ੍ਰਦੂਸ਼ਣ ਕੰਟਰੋਲ ਬੋਰਡ ਨੇ ਦੀਵਾਲੀ ਦੇ ਮੱਦੇਨਜ਼ਰ ਝਾਰਖੰਡ ਭਰ ਵਿੱਚ ਪਟਾਕੇ ਚਲਾਉਣ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ। ਇਸ ਅਨੁਸਾਰ ਦੀਵਾਲੀ ਦੀ ਰਾਤ ਨੂੰ ਸਿਰਫ ਅੱਠ ਤੋਂ ਦਸ ਵਜੇ ਵਿਚਕਾਰ ਹੀ ਪਟਾਕੇ ਚਲਾਏ ਜਾ ਸਕਦੇ ਹਨ। ਇਸ ਤੋਂ ਇਲਾਵਾ ਸਿਰਫ ਇੱਕ ਸੌ ਪੱਚੀ ਡੀਸੀਬਲ ਤੋਂ ਵੱਧ ਸ਼ੋਰ ਪੱਧਰ ਵਾਲੇ ਪਟਾਕੇ ਵੇਚਣ ਲਈ ਵਰਤੋਂ ਲਈ ਆਗਿਆ ਹੈ। ਹਾਲਾਂਕਿ ਪਲਾਮੂ ਦੇ ਬਾਜ਼ਾਰਾਂ ਵਿੱਚ ਨਿਯਮਾਂ ਦੀ ਅਣਦੇਖੀ ਜਾਰੀ ਹੈ। ਇੱਕ ਸੌ ਚਾਲੀ ਡੈਸੀਬਲ ਤੱਕ ਸ਼ੋਰ ਪੱਧਰ ਵਾਲੇ ਪਟਾਕੇ ਇੱਥੇ ਖੁੱਲ੍ਹੇਆਮ ਵੇਚੇ ਜਾ ਸਕਦੇ ਹਨ। ਨਾ ਤਾਂ ਉਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਨਾ ਹੀ ਉਨ੍ਹਾਂ ਦੀ ਵਿਕਰੀ ਤੇ ਪਾਬੰਦੀ ਲਗਾਈ ਜਾ ਰਹੀ। ਵਿਭਾਗ ਨੇ ਸਪਸ਼ਟ ਕੀਤਾ ਹੈ ਕਿ ਮਿਆਰ ਤੋਂ ਵੱਧ ਪਟਾਕੇ ਵੇਚਣ ਜਾਂ ਫੂਕਣ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਬਾਜ਼ਾਰ ਵਿੱਚ ਵੇਚੇ ਜਾ ਇਹ ਪਟਾਕੇ, ਜੋ ਇੱਕ ਸੌ ਚਾਲੀ ਡੈਸੀਬਲ ਤੋਂ ਵੱਧ ਸ਼ੋਰ ਪੈਦਾ ਪੈਦਾ ਕਰਦਾ ਹੈ, ਵੱਡੇ ਸਮਾਗਮ ਅਤੇ ਰਾਵਣ ਦਹਨ ਵਿੱਚ ਵਰਤਿਆ ਜਾਂਦਾ ਹੈ। ਇਹ ਹਵਾ ਅਤੇ ਸ਼ੋਰ ਪ੍ਰਦੂਸ਼ਣ ਦੋਵਾਂ ਦਾ ਕਾਰਨ ਬਣਦਾ ਹੈ। ਇਹ ਪਟਾਕਾ, ਜਿਸ ਦੀ ਕੀਮਤ ਲਗਭਗ ਪੱਚੀ ਸੌ ਹੈ, ਅਸਮਾਨ ਵਿੱਚ ਫਟਦਾ ਹੈ, ਇੱਕ ਚਮਕਦਾਰ ਰੋਸ਼ਨੀ ਅਤੇ ਇੱਕ ਉੱਚੀ ਆਵਾਜ਼ ਪੈਦਾ ਕਰਦਾ ਹੈ। ਇਸ ਦਾ ਸ਼ੋਰ ਪੱਧਰ ਵੀ ਇੱਕ ਸੌ ਪੱਚੀ ਡੈਸੀਬਲ ਤੋਂ ਵੱਧ ਹੈ। ਇਹ ਪਟਾਕੇ, ਜਿਸ ਦੀ ਕੀਮਤ ਅਠਾਰਾਂ ਸੌ ਹੈ ਅਤੇ ਇੱਕ ਸੌ ਚਾਲੀ ਡੈਸੀਬਲ ਤੱਕ ਸ਼ੋਰ ਕਰਦਾ ਹੈ, ਜੇਕਰ ਲਗਾਤਾਰ ਫਟਿਆ ਜਾ ਫਟਿਆ ਜਾਵੇ ਤਾਂ ਇਸ ਦਾ ਪ੍ਰਭਾਵ ਕਈ ਗੁਣਾ ਵੱਧ ਜਾਂਦਾ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਨੇ ਲੋਕਾਂ ਨੂੰ ਨਿਰਧਾਰਿਤ ਸਮੇਂ ਅਤੇ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਹੈ। ਉੱਚ ਡੈਸੀਬਲ ਪਟਾਕੇ ਨਾ ਸਿਰਫ ਕੰਨਾਂ ਲਈ ਨੁਕਸਾਨਦੇਹ ਹਨ, ਬਲਕਿ ਹਵਾ ਦੀ ਗੁਣਵੱਤਾ ਵੀ ਗੰਭੀਰ ਪ੍ਰਭਾਵ ਪਾਉਂਦੀ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।